ਕਿਸਾਨ Jagjit Singh Dalewal ਨੂੰ ਹਰਿਆਣਾ ਤੇ punjab ਦੀ ਖਨੌਰੀ ਸਰਹੱਦ ਤੋਂ ਰਿਆਸਤ ਵਿੱਚ ਲਏ ਅੱਜ 4 ਦਿਨ ਹੋ ਗਏ ਨੇ। ਦੂਜੇ ਪਾਸੇ ਖਨੌਰੀ ਸਰਹੱਦ ਤੇ ਕਿਸਾਨਾਂ ਦਾ ਇਕੱਠ ਵੱਧਦਾ ਜਾ ਰਿਹਾ ਹੈ। ਡੱਲੇਵਾਲ ਜਿੱਥੇ 4 ਦਿਨਾਂ ਤੋਂ ਲੁਧਿਆਣਾ ਡੀਐਮਸੀ ਵਿੱਚ ਭੁੱਖ ਹੜਤਾਲ ਤੇ ਨੇ, ਉੱਥੇ ਹੀ ਸਾਬਕਾ ਫੌਜੀ ਸੁਖਜੀਤ ਸਿੰਘ ਹਰਦੋਕੇ ਝੰਡੇ ਵੀ ਖਨੌਰੀ ਸਰਹੱਦ ਤੇ ਭੁੱਖ ਹੜਤਾਲ ਤੇ ਨੇ। ਸੁਖਜੀਤ ਸਿੰਘ ਹਰਦੋ ਝੰਡੇ ਨੇ ਕਿਹਾ ਕਿ ਜੋ ਸਰਕਾਰ ਡੱਲੇਵਾਲ ਨੂੰ ਉਠਾ ਕੇ ਕਿਸਾਨੀ ਅੰਦੋਲਨ ਨੂੰ ਫੇਲ ਕਰਨਾ ਚਾਹੁੰਦੀ ਸੀ, ਉਹ ਫੇਲ ਹੋ ਚੁੱਕੀ ਹੈ। ਅੱਜ ਭੁੱਖ ਹੜਤਾਲ ਦਾ ਚੌਥਾ ਦਿਨ ਹੈ, ਉਹ ਪੂਰੀ ਤਰ੍ਹਾਂ ਠੀਕ ਨੇ। ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਕਿਸਾਨ 6 ਦਸੰਬਰ ਨੂੰ ਦਿੱਲੀ ਵੱਲ ਮਾਰਚ ਕਰਨ ਲਈ ਤਿਆਰੀ ਕਰ ਰਹੇ ਨੇ, ਇਸ ਲਈ ਹਰ ਜ਼ਿਲ੍ਹੇ ਵਿੱਚ ਕਿਸਾਨਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸਰਵਨ ਸਿੰਘ ਪੰਧੇਰ ਨੇ ਦੋਸ਼ ਲਾਇਆ ਕਿ ਕਿਸਾਨ ਡੱਲੇਵਾਲ ਨੂੰ ਲੁਧਿਆਣਾ ਡੀਐਮਸੀ ਵਿੱਚ ਮਿਲਣ ਲਈ ਆ ਰਹੇ ਨੇ, ਪਰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਮੋਰਚਿਆਂ ਵੱਲੋਂ ਜਿਹੜਾ ਅੰਦੋਲਨ ਚੱਲ ਰਿਹਾ ਹੈਗਾ ਵਾ, ਮੈਂ ਅੱਜ ਖਨੌਰੀ ਬਾਰਡਰ ਤੇ ਪਹੁੰਚਿਆ। ਮੇਰੇ ਨਾਲ ਸੁਖਜੀਤ ਸਿੰਘ ਜੀ ਹਰਦੋ ਝੰਡੇ, ਜਿਨ੍ਹਾਂ ਦਾ ਮਰਨ ਵਰਤ ਚੌਥੇ ਦਿਨ ਵਿੱਚ ਜਾਰੀ ਹੈ। ਤੁਹਾਨੂੰ ਪਤਾ ਵਾ, ਕਈ ਕੇਂਦਰ ਦੇ ਏਜੰਟ ਜਿਹੜੇ ਆ ਇਲਜ਼ਾਮ ਲਾਉਂਦੇ ਹੈਗੇ ਆ ਵੀ ਕਿਸਾਨ ਜਿਹੜੇ ਆਗੂ ਨੇ ਉਹਨਾਂ ਕਰਕੇ punjab ਦਾ ਮਾਹੌਲ ਖਰਾਬ ਹੋ ਰਿਹਾ। ਦੇਖੋ, ਪੁਰਅਮਨ ਢੰਗ ਨਾਲ ਅੰਦੋਲਨ ਕਰਨ ਦਾ ਹੱਕ ਸਾਰਿਆਂ ਨੂੰ ਆ, ਸਾਨੂੰ ਸੰਵਿਧਾਨਕ ਹੱਕ ਹੈਗਾ। ਔਰ ਇੱਥੇ ਲਗਭਗ 9 ਮਹੀਨੇ, 9.5 ਮਹੀਨੇ ਹੋ ਗਏ, ਕੋਈ ਲਾਅ ਐਂਡ ਆਰਡਰ the position, ਚਾਹੇ ਸ਼ੰਭੂ ਹੋਵੇ, ਖਨੌਰੀ ਹੋਵੇ, ਰਤਨਪੁਰਾ ਹੋਵੇ, ਉਹਦੇ ਤੇ ਕ੍ਰੀਏਟ ਨਹੀਂ ਹੋਈ ਹੋਏਗੀ। ਜਿਹੜੀ punjab ਸਰਕਾਰ ਨੇ ਹਰਕਤ ਕੀਤੀ ਆ ਵੀ ਲਾਅ ਐਂਡ ਆਰਡਰ ਨੂੰ ਹੱਥ ਕੌਣ ਪਾਉਂਦਾ, ਰਾਤ ਦੇ 2:30 ਵਜੇ ਆ ਕੇ ਕਿਸੇ ਜਿਹੜਾ ਉਹਨਾਂ ਮੁਤਾਬਕ ਉਹਨਾਂ ਸਿਹਤ ਕਰਕੇ ਮਰੀਜ਼ ਨੂੰ ਉਹਦਾ ਆਸ਼ਿਆਨਾ ਤੋੜ ਕੇ ਉਹਨੂੰ ਚੱਪਲਾਂ ਨਾ ਪਾਉਣ ਦੇਣੀਆਂ, ਉਹਨੂੰ ਕੱਪੜੇ ਨਾ ਪਾਉਣ ਦੇਣੇ, ਪੱਗ ਵੀ ਨਾ ਬੰਨ੍ਹਣ ਦੇਣੀ ਤੇ ਚੁੱਕ ਕੇ ਰਾਤੋਂ ਰਾਤ ਲੈ ਜਾਣਾ, ਇਹ ਅਮਨ ਕਾਨੂੰਨ ਵਾਸਤੇ ਖਤਰਾ ਨਹੀਂ? ਔਰ ਫਿਰ ਜਿੱਥੇ ਦਾਖਲ ਕਰਾਇਆ ਉਹਦੇ ਪਰਿਵਾਰ ਦੇ ਜੀਆਂ ਨੂੰ, ਜਥੇਬੰਦੀ ਦੇ ਲੋਕਾਂ ਨੂੰ, ਇੱਥੋਂ ਤੱਕ ਮੀਡੀਆ ਨੂੰ, ਕਿਸੇ ਨੂੰ ਵੀ ਨਾ ਮਿਲਣ ਦੇਣਾ, ਇਹ ਕਿਸੇ ਮਨੁੱਖ ਦੇ ਮਾਨਵ ਅਧਿਕਾਰਾਂ ਦੀ ਉਲੰਘਣਾ ਨਹੀਂ ਹੈ। ਅਸੀਂ ਕਹਿੰਦੇ ਚਾਹੇ ਦਿੱਲੀ ਦੇ ਹਾਕਮ ਹੋਣ ਚਾਹੇ punjab ਦੇ, ਇਹ ਦੇਸ਼ ਦੇ ਅਮਨ ਕਾਨੂੰਨ ਨੂੰ ਅੱਗ ਲਾ ਰਹੇ ਆ। ਜਿਹੜੇ ਰੋਜ਼ ਦੇ ਰੋਜ਼ ਜਿਹੜੀਆਂ ਭਾਰਤ ਵਿੱਚ ਘੱਟ ਗਿਣਤੀਆਂ ਨੇ, ਉਹਨਾਂ ਦੇ ਜਿਹੜੇ ਧਾਰਮਿਕ ਸਥਲ ਆ, ਉਹਨਾਂ ਦੀਆਂ ਇਨਕੁਆਇਰੀਆਂ ਕਰਕੇ ਢਾਉਣ ਵਾਲੇ ਪਾਸੇ ਜਾ ਕੇ ਜਿਵੇਂ ਅੱਗ ਮਚਾਈ ਹੋਈ ਆ ਦੇਸ਼ 'ਚ, ਜਿਵੇਂ ਮਨੀਪੁਰ ਨੂੰ ਅੱਗ ਲੱਗੀ, ਹੁਣ ਐਂ ਲੱਗਦਾ ਸਾਰੇ ਦੇਸ਼ ਨੂੰ ਲੱਗੂ, ਜਿਵੇਂ ਹੁਣ ਰਾਜਸਥਾਨ 'ਚ ਅੱਗ ਲਾਉਣ ਦੀ ਤਿਆਰੀ ਹੋ ਰਹੀ ਹੈਗੀ ਆ। ਤਾਂ ਇਸ ਕਰਕੇ ਭਾਰਤੀ ਹਾਕਮਾਂ ਨੇ ਜਿਹੜੀਆਂ ਉਹਨਾਂ ਨੀਤੀਆਂ ਲੈ ਕੇ ਆਂਦੀਆਂ ਨੇ, ਉਹਦੇ ਨਾਲ ਪੂਰਾ ਦੇਸ਼ ਦਾ ਕਿਸਾਨ ਮਜ਼ਦੂਰ ਤਬਾਹ ਹੋਇਆ।
ਔਰ ਜਿਵੇਂ ਜਿਹੜੀ ਰਿਪੋਰਟ ਸਬਮਿਟ ਕੀਤੀ ਹੈ ਸੁਪਰੀਮ ਕੋਰਟ ਦੇ ਵਿੱਚ, ਜਿਹੜੀ ਕਮੇਟੀ ਬਣੀ ਸੀ ਇਹਨਾਂ ਦੋਨਾਂ ਮੋਰਚਿਆਂ ਤੇ, ਉਹਨੇ ਕਿਹਾ ਵੀ 1996 ਤੋਂ ਲੈ ਕੇ ਅੱਜ ਤੱਕ 4 ਲੱਖ ਕਿਸਾਨ ਤੇ ਖੇਤ ਮਜ਼ਦੂਰ ਖੁਦਕੁਸ਼ੀਆਂ ਕਰ ਗਏ। ਇਹਦੇ ਬਾਰੇ ਕੀ ਕਹਿਣਗੇ ਸਾਡੇ ਹਾਕਮ ਵੀ ਅਮਨ ਕਾਨੂੰਨ ਨੂੰ ਇਹ ਖਤਰਾ ਹੈ ਕਿ ਨਹੀਂ ਹੈ? ਔਰ ਦੇਖੋ, ਡਬਲ ਇੰਜਨ ਵਾਲੀ ਸਰਕਾਰ ਹਰਿਆਣੇ ਦੀ, ਉਹਨਾਂ ਦੇ ਸਿਰ 76,000 ਕਰੋੜ ਰੁਪਈਆ ਕਰਜ਼ਾ, ਪੰਜਾਬ ਦੇ ਸਿਰ 73,000 ਕਰੋੜ ਰੁਪਈਆ ਦਾ ਰਿਪੋਰਟ ਦੱਸ ਰਹੀ ਆ। ਔਰ ਇਹ ਵੀ ਦੱਸ ਰਹੀ ਆ ਵੀ ਸਾਡੇ ਲਾਗਤ ਖਰਚੇ ਬਹੁਤ ਜ਼ਿਆਦਾ ਨੇ ਔਰ ਸਾਨੂੰ ਕਦੀ ਲਾਗਤਾਂ ਅਨੁਸਾਰ ਫਸਲ ਦਾ ਭਾਅ ਨਹੀਂ ਦਿੱਤਾ ਗਿਆ, ਇਸ ਕਰਕੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾ ਕੇ ਦਿਓ। ਫਿਰ ਸਾਡੀਆਂ ਮੰਗਾਂ ਕਿਵੇਂ ਗਲਤ ਹੋ ਗਈਆਂ? ਤੋਂ ਕੇਂਦਰ 18 ਫਰਵਰੀ ਤੋਂ ਬਾਅਦ ਕੋਈ ਗੱਲ ਨਹੀਂ ਕੀਤੀ। ਇਸ ਕਰਕੇ ਮਜਬੂਰਨ ਇਹ ਸਾਰਾ ਕੁਝ ਦੇਖਦਿਆਂ ਹੋਇਆਂ ਮਰਨ ਵਰਤ ਦਾ ਫੈਸਲਾ ਕੀਤਾ ਗਿਆ। ਔਰ ਜੇ ਸਰਕਾਰ ਅੱਜ ਚੌਥਾ ਦਿਨ ਹੋ ਗਿਆ, 6 ਦਿਨ ਉਹਦੇ ਕੋਲ ਹੋਰ ਬਚੇ ਆ, ਜੇ ਕੇਂਦਰ ਗੱਲਬਾਤ ਨਹੀਂ ਕਰਦਾ ਤਾਂ ਫਿਰ 6 ਤੋਂ ਸ਼ੰਭੂ ਮੋਰਚੇ ਤੋਂ ਵੀ ਜਥੇ ਜਿਹੜੇ ਆ ਉਹ ਜਥਿਆਂ ਦੇ ਰੂਪ ਵਿੱਚ ਦਿੱਲੀ ਨੂੰ ਕੂਚ ਕਰਾਂਗੇ। ਔਰ ਜਿਹੜਾ ਐਲਾਨ ਕੀਤਾ ਸੀ ਵੀ ਭਗਵੰਤ ਮਾਨ ਦੀ ਰਿਹਾਇਸ਼ ਦਾ ਜਿਹੜਾ ਘਿਰਾਓ ਆ 1 ਦਸੰਬਰ ਨੂੰ ਹੋਊਗਾ। ਹੁਣ ਸੁਖਜੀਤ ਸਿੰਘ ਹਰਦੋ ਝੰਡੇ ਵੀ ਤੁਹਾਡੇ ਨਾਲ ਗੱਲ ਕਰ ਲੈਣਗੇ।
ਮੈਂ ਸੁਖਜੀਤ ਸਿੰਘ ਹਰਦੋ ਝੰਡੇ, ਮੈਂ ਆਪਣੇ ਕਿਸਾਨਾਂ ਔਰ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਪਿਛਲੇ 4 ਦਿਨ ਤੋਂ ਮਰਨ ਵਰਤੇ ਬੈਠਾ ਹੋਇਆ ਔਰ ਬਿਲਕੁਲ ਚੜ੍ਹਦੀ ਕਲਾ 'ਚ ਹਾਂ ਔਰ ਮੇਰੇ ਸਵਾਸਾਂ ਦੇ ਆਖਰੀ ਸਵਾਸ ਤੱਕ ਮੈਂ ਲੜਾਈ ਲੜਦਾ ਰਹੂੰਗਾ। ਔਰ ਮੈਂ ਪੰਜਾਬ ਦੇ, ਹਿੰਦੁਸਤਾਨ ਦੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਅੰਦੋਲਨ ਜਿਹੜਾ ਵਾ ਤੁਹਾਡੇ ਸਾਰਿਆਂ ਦੀਆਂ ਮੰਗਾਂ, ਹੱਕੀ ਮੰਗਾਂ ਵਾਸਤੇ ਲੜਿਆ ਜਾ ਰਿਹਾ। ਸੋ ਸਾਰੇ ਜਿਹੜੇ ਆ ਇਸ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਵੋ ਤਾਂ ਕਿ ਸਰਕਾਰ ਨੂੰ ਜਿਹੜਾ ਵਾ ਝੁਕਾਇਆ ਜਾ ਸਕੇ ਔਰ ਆਪਣੀਆਂ ਮੰਗਾਂ ਜਿਹੜੀਆਂ ਮਨਾਈਆਂ ਜਾ ਸਕਣ।
ਇੱਕ ਮਿੰਟ ਦੀ।
ਤੂੰ ਦੋਹਰੇ ਕਰ ਲੈ, ਉਹਨੂੰ ਕੱਟ ਕੇ।